ਕਾਟਨ ਦੇ ਵਿੱਚ ਪ੍ਰਿੰਟ ਸੂਟ ਫਿਰ ਦੁਬਾਰਾ ਤੋਂ ਬਹੁਤ ਜ਼ਿਆਦਾ ਸੋਹਣੇ ਸੋਹਣੇ ਆਏ ਹੋਏ ਨੇ। ਮੈਚਿੰਗ ਸੂਟ ਆਉਣਗੇ ਜੀ। ਪ੍ਰਿੰਟ ਵੀ ਦੇਖੋ, ਬਹੁਤ ਜ਼ਿਆਦਾ ਪਿਆਰੇ ਹਨ। ਕਲਰ ਆਪਸ਼ਨ ਬਹੁਤ ਅੱਛੀ ਹੈ। ਨਾਲ ਮੈਚਿੰਗ ਬਾਟਮ ਹੋਏਗੀ। 2.5 ਮੀਟਰ ਦੀ ਸ਼ਰਟ ਹੈਗੀ, 2.5 ਮੀਟਰ ਦੀ ਹੀ ਬਾਟਮ ਹੋਏਗੀ। ਵਿਦਆਊਟ ਦੁਪੱਟਾ ਇਹ ਸੂਟ ਹੋਣਗੇ। ਲਾਈਟ ਵੀ ਡਾਰਕ ਸਾਰੇ ਕਲਰ ਆਪਸ਼ਨ ਇਹਨਾਂ ਦੇ ਵਿੱਚ ਹੈਗੇ, ਤੁਸੀਂ ਬਾਏ ਕਰ ਸਕਦੇ ਹੋ। ਇਹ party wear soft organza, viscose organza ਜਿਹਨੂੰ ਕਹਿੰਦੇ ਨੇ, ਉਹਦੇ ਉੱਪਰ ਸੂਟ ਰੈਡੀ ਹੋਏ ਨੇ। ਇਹ ਵੀ ਸਮਰ ਦੀ ਕਲੈਕਸ਼ਨ ਹੁੰਦੀ ਹੈ, ਵੀ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਸੋਹਣੀ ਇਹਨਾਂ ਤੇ ਐਮਬ੍ਰੋਇਡਰੀ ਹੋਈ ਹੈ। ਇਹ ਵੀ ਕੈਮਰਿਕ ਕਾਟਨ ਦਾ ਆਲ ਓਵਰ 5 ਮੀਟਰ ਸੂਟ ਹੋਏਗਾ ਐਂਡ ਦੁਪੱਟਾ ਪਿਓਰ ਦਾ ਹੈਗਾ। ਦੁਪੱਟੇ ਦੇ ਉੱਪਰ ਵੀ ਬਹੁਤ ਜ਼ਿਆਦਾ ਪਿਆਰਾ ਵਰਕ ਦਿੱਤਾ ਹੋਇਆ। ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹ ਕਾਟਨ ਦਾ ਸੂਟ ਆਣਗੇ। ਹਾਂਜੀ, ਕਾਟਨ ਦੇ ਸੂਟ ਦੇ ਉੱਪਰ ਵੀ ਬਹੁਤ ਸੋਹਣਾ ਪ੍ਰਿੰਟ ਐਂਡ ਐਮਬ੍ਰੋਇਡਰੀ ਦਿੱਤੀ ਹੋਈ ਹੈ। ਠੀਕ ਹੈ ਜੀ, ਇਹ ਨੀਚੇ ਪ੍ਰਿੰਟ ਆਏਗਾ, ਉੱਪਰ ਐਮਬ੍ਰੋਇਡਰੀ ਹੈ। ਬਹੁਤ ਸੋਹਣੇ ਨੈਕ ਲਾਈਨ ਦੇ ਸੂਟ ਐਡ ਕੀਤੇ ਹੋਏ ਨੇ। ਗਰਲਸ ਦੇ ਵਿੱਚ ਕਾਫੀ ਜ਼ਿਆਦਾ ਇਹਨਾਂ ਦਾ ਟ੍ਰੈਂਡ ਰਹਿੰਦਾ, ਨੈਕ ਲਾਈਨ ਸਪੈਸ਼ਲ। ਐਂਡ ਇਹ ਫੈਬਰਿਕ ਐਡ ਕੀਤਾ ਜੀ, ਕਾਫੀ ਜ਼ਿਆਦਾ ਡਿਮਾਂਡ ਸੀ। ਲਾਈਟ ਕਲਰ ਦੇ ਵਿੱਚ ਫੈਬਰਿਕ ਆ ਗਿਆ, ਤੁਸੀਂ ਲੈ ਸਕਦੇ ਹੋ ਸ਼ਿਮਰ ਦੇ ਉੱਪਰ ਐਂਡ ਪਾਰਟੀ ਵੇਅਰ ਸੂਟਸ we bye ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਐਂਡ ਚੈਨਲ ਸਬਸਕ੍ਰਾਈਬ ਕਰਨਾ।